ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਤੇ ਪੰਜਾਬ ਦੇ ਸਾਬਕਾ ਵਜ਼ੀਰ Bikram Singh Majithia ਨੂੰ ਲੈ ਕੇ ਬੀਤੇ ਦਿਨੀ ਬਣਾਈ ਗਈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਕਰੀਬ ਢਾਈ ਘੰਟੇ ਜਿਹੜੀ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਆ। ਮਸਲਾ ਕੀ ਹੈ ਕਿ ਅਸਲ ਦੇ ਵਿੱਚ ਮਜੀਠਾ ਵਿਧਾਨ ਸਭਾ ਦੇ ਵਿੱਚ ਜਿਹੜੀ ਤਹਿਸੀਲ ਆ, ਉੱਥੋਂ ਇੱਕ ਰਿਕਾਰਡ ਗਾਇਬ ਹੋਇਆ ਸੀ, ਜਿਸ ਦੇ ਚੱਲਦਿਆਂ ਉੱਥੋਂ ਦੇ ਰਜਿਸਟਰੀ ਕਲਰਕ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੇ ਮਾਮਲਾ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਦਰਜ ਹੋ ਗਿਆ, ਜਿਸ ਦੇ ਚੱਲਦਿਆਂ ਹੁਣ ਪੁੱਛਗਿੱਛ ਕੀਤੀ ਗਈ ਹੈ। ਇਹ ਮਾਮਲਾ ਜਿਹੜਾ ਵਾ ਇਹ ਪੁਲਿਸ ਸਟੇਸ਼ਨ ਮਜੀਠਾ ਦੇ ਵਿੱਚ ਦਰਜ ਕੀਤਾ ਗਿਆ ਸੀ ਰਜਿਸਟਰੀ ਕਲਰਕ ਦੀ ਸ਼ਿਕਾਇਤ ਦੇ ਆਧਾਰ ਤੇ, ਜਿਸ ਦੇ ਚੱਲਦਿਆਂ ਜਿਨ੍ਹਾਂ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ ਉਹ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਸੀ। ਇਹ ਪੂਰੀ ਕੀ ਆ ਪੰਜ ਪੇਜ ਦੀ ਐਫ ਆਈ ਆਰ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜਾ ਸ਼ਿਕਾਇਤਕਰਤਾ ਉਹ ਯਾਦਵਿੰਦਰ ਸਿੰਘ ਹੈ, ਜੋ ਮਜੀਠਾ ਤਹਿਸੀਲ ਦੇ ਵਿੱਚ ਰਜਿਸਟਰੀ ਕਲਰਕ ਲੱਗਾ ਤੇ ਉਹਦੀ ਸ਼ਿਕਾਇਤ ਤੇ ਹੀ ਪੰਜਾਬ ਪੁਲਿਸ ਨੇ, ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਕੇਸ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਰਜਿਸਟਰ ਕੀਤਾ ਗਿਆ। ਅਸਲ ਦੇ ਵਿੱਚ ਇਹ ਕੇਸ ਜਿਹੜਾ ਵਾ ਰਜਿਸਟਰਡ ਕੀਤਾ ਗਿਆ ਸੀ ਸਾਲ ਵੀਹ ਸੌ ਬਾਈ ਦੇ ਵਿੱਚ। ਮੁਕੱਦਮਾ ਨੰਬਰ ਜਿਹੜਾ F I R number zero zero ਦੋ, ਮਤਲਬ ਟ੍ਰਿਪਲ ਜ਼ੀਰੋ ਦੋ ਦੇ ਤਹਿਤ ਚਾਰ ਜਨਵਰੀ ਵੀਹ ਸੌ ਬਾਈ ਨੂੰ ਜਿਹੜਾ ਇਹ ਮੁਕੱਦਮਾ ਦਰਜ ਕੀਤਾ ਗਿਆ ਸੀ। ਉਸ ਸਮੇਂ ਸੂਬੇ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ। ਜਿਹੜਾ ਮੁਕੱਦਮਾ ਦਰਜ ਕੀਤਾ ਗਿਆ F I R number triple zero two ਦੇ ਤਹਿਤ ਆਈ ਪੀ ਸੀ ਦੀ ਧਾਰਾ ਅਠਾਰਾਂ ਸੌ ਸੱਠ ਅਧੀਨ ਸੈਕਸ਼ਨ ਧਾਰਾਵਾਂ ਜਿਹੜੀਆਂ ਨੇ ਉਹ ਤਿੰਨ ਸੌ ਅੱਸੀ, ਦੋ ਸੌ ਇੱਕ ਅਤੇ ਇੱਕ ਸੌ ਵੀਹ ਬੀ ਦੇ ਤਹਿਤ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਗਿਆ। ਜਿਹੜੀ ਸ਼ਿਕਾਇਤ ਦਿੱਤੀ ਗਈ ਉਹਦੇ 'ਚ ਕੀ ਲਿਖਿਆ ਗਿਆ ਸੀ ਕਿ ਜਿਹਦੇ 'ਚ ਦੱਸਿਆ ਗਿਆ ਕਿ ਯਾਦਵਿੰਦਰ ਸਿੰਘ ਜਿਹੜੇ ਰਜਿਸਟਰੀ ਕਲਰਕ ਸੀ ਦਫ਼ਤਰ ਸਬ ਰਜਿਸਟਰਾਰ ਮਜੀਠਾ, ਉਹਨਾਂ ਨੇ ਸ਼ਿਕਾਇਤ ਦਿੱਤੀ ਸੀ ਕਿ ਸਬ ਰਜਿਸਟਰਾਰ ਮਜੀਠਾ ਦੇ ਦਫ਼ਤਰ ਤੋਂ ਵਸੀਕਾ ਨੰਬਰ ਅਠਾਰਾਂ ਸੌ ਵੀਹ ਮਿਤੀ ਪੰਜ ਮਾਰਚ ਵੀਹ ਸੌ ਬਾਰਾਂ ਨੂੰ ਚੋਰੀ ਕਰਕੇ ਖੁਰਦ-ਬੁਰਦ ਕਰਨ ਵਾਲਿਆਂ ਦੇ ਖਿਲਾਫ ਯਾਦਵਿੰਦਰ ਸਿੰਘ ਜਿਹੜੇ ਰਜਿਸਟਰੀ ਕਲਰਕ ਆ ਉਹਨਾਂ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ। ਉਹਨਾਂ ਕਿਹਾ ਕਿ ਸ਼ਿਕਾਇਤ ਵਿੱਚ ਕਿਹਾ ਸੀ ਕਿ ਮੈਂ ਯਾਦਵਿੰਦਰ ਸਿੰਘ ਰਜਿਸਟਰੀ ਕਲਰਕ ਦਫ਼ਤਰ ਸਬ ਰਜਿਸਟਰਾਰ ਮਜੀਠਾ ਪੁੱਤਰ ਬਖਤਾਰ ਸਿੰਘ ਵਾਸੀ ਗੁਲਮੋਹਰ ਐਵੀਨਿਊ ਅੰਮ੍ਰਿਤਸਰ ਦਾ ਵਸਨੀਕ ਹਾਂ। ਇਹ ਹੈ ਕਿ ਮੇਰੀ ਬਦਲੀ ਮਿਤੀ ਚੌਵੀ ਜੁਲਾਈ ਵੀਹ ਸੌ ਇੱਕੀ ਨੂੰ ਬਤੌਰ ਰਜਿਸਟਰੀ ਕਲਰਕ ਮਜੀਠਾ ਵਿਖੇ ਹੋਈ ਸੀ। ਮੈਂ ਰਜਿਸਟਰੀਆਂ ਦਾ ਰਿਕਾਰਡ ਦਾ ਚਾਰਜ ਆਪਣੇ ਤੋਂ ਪਹਿਲਾਂ ਤੈਨਾਤ ਹਰਜਿੰਦਰ ਸਿੰਘ ਰਜਿਸਟਰੀ ਕਲਰਕ ਪਾਸੋਂ ਬਈਆ ਦੀ ਗਿਣਤੀ ਮੁਤਾਬਕ ਲਿਆ ਸੀ, ਜੋ ਡੀਸੀ ਦਫ਼ਤਰ ਦੇ ਕਰਮਚਾਰੀਆਂ ਦੀ ਯੂਨਿਟ ਦੀ ਹੜਤਾਲ ਦੌਰਾਨ ਮੇਰੇ ਵੱਲੋਂ ਦਫ਼ਤਰ ਦਾ ਰਿਕਾਰਡ ਵਾਚਿਆ ਜਾ ਰਿਹਾ ਸੀ ਤਾਂ ਪਾਇਆ ਗਿਆ ਕਿ ਬਈ ਨੰਬਰ ਇੱਕ ਜਿਲਦ ਨੰਬਰ ਤਿੰਨ ਸੌ ਅੱਸੀ ਵਿੱਚ ਵਸੀਕਾ ਨੰਬਰ ਅਠਾਰਾਂ ਸੌ ਵੀਹ ਮਿਤੀ ਪੰਜ ਮਾਰਚ ਵੀਹ ਸੌ ਬਾਰਾਂ ਮੌਜੂਦ ਨਹੀਂ ਸੀ ਰਿਕਾਰਡ ਦੇ ਵਿੱਚ। ਇਸ ਸੰਬੰਧੀ ਮੇਰੇ ਵੱਲੋਂ ਰਿਕਾਰਡ ਦੀ ਪੜਤਾਲ ਕਰਨ ਉੱਤੇ ਪਾਇਆ ਗਿਆ ਕਿ ਵਸੀਕਾ ਨੰਬਰ ਅਠਾਰਾਂ ਸੌ ਵੀਹ ਮਿਤੀ ਪੰਜ ਮਾਰਚ ਵੀਹ ਸੌ ਬਾਰਾਂ ਰਾਹੀਂ ਗਨੀਵ ਕੌਰ ਪੁੱਤਰੀ ਅਵਿਨਾਸ਼ ਸਿੰਘ ਗਰੇਵਾਲ ਪੁੱਤਰ ਰਣਜੀਤ ਸਿੰਘ ਗਰੇਵਾਲ ਵੱਲੋਂ ਕੁੱਲ ਰਕਬਾ ਬੱਤੀ ਕਨਾਲ ਦਸ ਮਰਲੇ ਵਾਕਿਆ ਕਸਬਾ ਮਜੀਠਾ ਰਕਮ ਉਨਤਾਲੀ ਲੱਖ ਰੁਪਏ ਵਿੱਚ ਸ਼ਿਵਚਰਨ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਮਕਾਨ ਨੰਬਰ ਗਿਆਰਾਂ ਮਾਲਵਾ ਕਲੋਨੀ ਪਟਿਆਲਾ ਪਾਸੋਂ ਇੱਕ ਕਨਾਲ ਨੌ ਮਰਲੇ, ਪਾਲ ਸਿੰਘ ਪੁੱਤਰ ਫੌਜਾ ਸਿੰਘ ਵਾਸੀ ਪਿੰਡ ਕਾਲੇ ਘਨੂਪੁਰ ਪਾਸੋਂ ਅਠਾਰਾਂ ਕਨਾਲ ਚਾਰ ਮਰਲੇ ਅਤੇ ਸੁਖਦੀਪ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ ਪ੍ਰੀਤਨਗਰ ਤਹਿਸੀਲ ਅਜਨਾਲਾ ਜ਼ਿਲ੍ਹਾ ਅੰਮ੍ਰਿਤਸਰ ਪਾਸੋਂ ਬਾਰਾਂ ਕਨਾਲ ਸਤਾਰਾਂ ਮਰਲੇ ਖਰੀਦ ਕੀਤਾ ਹੋਇਆ ਹੈ, ਜਿਸ ਦਾ ਇੰਤਕਾਲ ਨੰਬਰ ਦਸ ਹਜ਼ਾਰ ਅੱਠ ਸੌ ਉਨਾਨਵੇਂ ਮਿਤੀ ਛੱਬੀ ਅਪ੍ਰੈਲ ਵੀਹ ਸੌ ਬਾਰਾਂ ਨੂੰ ਸੀ ਆਰ ਓ ਮਜੀਠਾ ਵੱਲੋਂ ਮਨਜ਼ੂਰ ਕੀਤਾ ਹੋਇਆ ਹੈ, ਜੋ ਬਈ ਨੰਬਰ ਇੱਕ ਜਿਲਦ ਨੰਬਰ ਤਿੰਨ ਸੌ ਅੱਸੀ ਵਿੱਚ ਵਸੀਕਾ ਨੰਬਰ ਅਠਾਰਾਂ ਸੌ ਵੀਹ ਮਿਤੀ ਪੰਜ ਮਾਰਚ ਵੀਹ ਸੌ ਬਾਰਾਂ ਕਿਸੇ ਨਾਮਾਲੂਮ ਵਿਅਕਤੀਆਂ ਜਾਂ ਵਿਅਕਤੀ ਜਾਂ ਵਿਅਕਤੀਆਂ ਵੱਲੋਂ ਖੁਰਦ-ਬੁਰਦ ਕਰਨ ਦੀ ਨੀਅਤ ਨਾਲ ਚੋਰੀ ਕਰ ਲਿਆ। ਮਿਹਰਬਾਨੀ ਕਰਕੇ ਅਣਪਛਾਤੇ ਵਿਅਕਤੀ ਜਾਂ ਵਿਅਕਤੀਆਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਧੰਨਵਾਦ। ਜਾਦਵਿੰਦਰ ਸਿੰਘ, ਰਜਿਸਟਰੀ ਕਲਰਕ, ਦਫ਼ਤਰ ਸਬ ਰਜਿਸਟਰਾਰ ਮਜੀਠਾ। ਇਹਨਾਂ ਵੱਲੋਂ ਜਿਹੜੀ ਆ ਇਹ ਸ਼ਿਕਾਇਤ ਦਰਜ ਕਰਵਾਈ ਗਈ ਸੀ, ਜਿਹਦੇ 'ਚ ਉਹਨਾਂ ਨੇ ਮਿਤੀ ਚਾਰ ਜਨਵਰੀ ਵੀਹ ਸੌ ਬਾਈ ਨੂੰ ਜਿਹੜੇ ਨਾਲ ਡਾਕੂਮੈਂਟ ਲਾਏ ਸੀ, ਉਹਦੇ 'ਚ ਇੰਤਕਾਲ ਰਜਿਸਟਰ ਦੀ ਕਾਪੀ, ਦੋ ਵਰਕ, ਦੋ ਸ਼ਨਾਖਤੀ ਕਾਰਡ ਦੀ ਕਾਪੀ, ਇੱਕ ਵਰਕਾ, ਮਿਤੀ ਦੋ ਨੰਬਰ ਦੋ ਮਿਤੀ ਚਾਰ ਜਨਵਰੀ ਵੀਹ ਸੌ ਬਾਈ ਨੂੰ ਮੂਲ ਰੂਪ ਵਿੱਚ ਮੁੱਖ ਥਾਣਾ ਅਫਸਰ ਮਜੀਠਾ ਨੂੰ ਕਾਨੂੰਨੀ ਮੁਤਾਬਕ ਕਾਨੂੰਨ ਮੁਤਾਬਕ ਕਾਰਵਾਈ ਕਰਨ ਲਈ ਲਿਖਿਆ ਗਿਆ ਸੀ, ਜਿਸ ਦੇ ਚੱਲਦਿਆਂ ਇਹ ਜਿਹੜਾ ਵਾ ਮੁਕੱਦਮਾ ਜਿਹੜਾ ਵਾ ਉਹ ਦਰਜ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਇਹ ਜਿਹੜਾ ਕੇਸ ਉਸ ਸਮੇਂ ਦੇ ਜਿਹੜੇ ਮਜੀਠਾ ਥਾਣੇ ਦੇ ਇੰਸਪੈਕਟਰ ਸਨ ਐਸ ਐਚ ਓ ਬਿੰਦਰਜੀਤ ਸਿੰਘ ਵੱਲੋਂ ਕੀਤਾ ਗਿਆ ਸੀ ਤੇ ਇਹ ਜਿਹੜਾ ਧਾਰਾਵਾਂ ਜਿਹੜੀਆਂ ਲਾਈਆਂ ਗਈਆਂ ਸੀ ਤਿੰਨ ਸੌ ਅੱਸੀ, ਦੋ ਸੌ ਇੱਕ ਅਤੇ ਇੱਕ ਸੌ ਵੀਹ ਤਹਿਤ ਜਿਹੜਾ ਵਾ ਉਹ ਮੁਕੱਦਮਾ ਦਰਜ ਕੀਤਾ ਗਿਆ ਸੀ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ ਦੇ ਵਿੱਚ ਜਿਹੜਾ ਵਾ ਹੁਣ ਤੱਕ ਜਿਹੜੀ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ। ਲੇਕਿਨ ਬੀਤੇ ਦਿਨ ਜਿਹੜੇ ਸਰੋਤਾਂ ਤੋਂ ਬਾਅਦ ਆਮਦਨ ਬਣਾਉਣ ਦੇ ਮਸਲੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਅਤੇ ਸਾਬਕਾ ਵਜ਼ੀਰ ਬਿਕਰਮ ਸਿੰਘ ਮਜੀਠੀਆ ਉਹਨਾਂ ਨੂੰ ਪੱਚੀ ਜੂਨ ਵੀਹ ਸੌ ਪੱਚੀ ਨੂੰ ਗ੍ਰਿਫਤਾਰ ਉਹਨਾਂ ਦੀ ਅੰਮ੍ਰਿਤਸਰ ਸਥਿਤ ਰਿਹਾਇਸ਼ ਤੋਂ ਕੀਤਾ ਗਿਆ ਸੀ, ਜਿਸ ਦਾ ਡਿਸਟ੍ਰਿਕਟ ਕੋਰਟ ਵੱਲੋਂ ਉਹਨਾਂ ਦੀ ਜਿਹੜੀ ਜ਼ਮਾਨਤ ਅਰਜ਼ੀ ਵੀ ਖਾਰਜ ਕੀਤੀ ਗਈ ਹੈ ਔਰ ਪੰਜਾਬ ਪੁਲਿਸ ਮਤਲਬ ਵਿਜੀਲੈਂਸ ਵੱਲੋਂ ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਹੈ ਚਲਾਨ ਵੀ ਪੇਸ਼ ਕੀਤਾ ਗਿਆ ਤੇ ਉਸ ਦੇ ਤਹਿਤ ਹੁਣ ਉਹ ਇਸ ਸਮੇਂ ਉਹ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ, ਜਿਸ ਦੇ ਚੱਲਦਿਆਂ ਬੀਤੇ ਦਿਨੀ ਇਸ ਜਿਹੜਾ ਰੈਵਨਿਊ ਰਿਕਾਰਡ ਚੋਰੀ ਹੋਇਆ, ਜਿਹਦਾ ਜਿਹੜੀ ਜ਼ਮੀਨ ਆ ਜਿਹੜੀ ਆ ਉਹ ਗਨੀਵ ਕੌਰ ਮਜੀਠੀਆ ਦੇ ਨਾਮ ਤੇ ਖਰੀਦੀ ਗਈ ਸੀ, ਉਹ ਜਿਹੜਾ ਬਈ ਨੰਬਰ ਜਾਂ ਰਿਕਾਰਡ ਆ ਉਹ ਚੋਰੀ ਹੋ ਗਿਆ, ਜਿਸ ਦੇ ਚੱਲਦਿਆਂ ਇਹ ਮਸਲਾ ਦੱਸਿਆ ਜਾ ਰਿਹਾ ਕਿ ਉਸੇ ਸਿਲਸਿਲੇ ਦੇ ਵਿੱਚ ਜਿਹੜੀ ਐਸਆਈਟੀ ਬਣੀ ਹੈ, ਜਿਸ ਐਸਆਈਟੀ ਦੇ ਮੁਖੀ ਮੌਜੂਦਾ ਪਟਿਆਲਾ ਦੇ ਜਿਹੜੇ ਐਸਐਸਪੀ ਵਰੁਣ ਸ਼ਰਮਾ, ਉਹਨਾਂ ਨੇ ਕਰੀਬ ਨਾਭਾ ਜੇਲ੍ਹ ਦੇ ਵਿੱਚ ਜਾ ਕੇ ਢਾਈ ਘੰਟੇ ਜਿਹੜੀ ਆ ਬਿਕਰਮ ਸਿੰਘ ਮਜੀਠੀਆ ਹੋਣਾ ਕੋਲੋਂ ਪੁੱਛਗਿੱਛ ਕੀਤੀ ਗਈ ਹੈ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ ਦੇ ਵਿੱਚ ਜਿਹੜਾ ਵਾ ਕੇਸ ਪਹਿਲਾਂ ਹੀ ਰਜਿਸਟਰਡ ਹੋ ਚੁੱਕਾ ਔਰ ਅਕਾਲੀ ਦਲ ਦੇ ਲੋਕ ਮਹਿਸੂਸ ਕਰ ਰਹੇ ਨੇ ਇਹਦੇ ਵਿੱਚ, ਕਿਉਂਕਿ ਇੱਕ ਸੌ ਵੀਹ ਬੀ ਵੀ ਲੱਗੀ ਹੈਗੀ ਆ, ਜੇ ਸਰਕਾਰ ਨੂੰ ਲੱਗਾ ਜਾਂ ਵਿਜੀਲੈਂਸ ਨੂੰ ਲੱਗਾ ਜਾਂ ਐਸਆਈਟੀ ਨੂੰ ਲੱਗਾ ਤੇ ਇਸ ਕੇਸ ਦੇ ਵਿੱਚ ਵੀ ਬਿਕਰਮ ਸਿੰਘ ਮਜੀਠੀਆ ਨੂੰ ਨਾਮਜ਼ਦ ਕੀਤਾ ਜਾ ਸਕਦਾ, ਜਿਸ ਹਿਸਾਬ ਦੇ ਨਾਲ ਕੱਲ ਉਹਨਾਂ ਕੋਲੋਂ ਬੀਤੇ ਦਿਨ ਨਿਊ ਨਾਭਾ ਜੇਲ੍ਹ ਵਿੱਚ ਜਾ ਕੇ ਢਾਈ ਘੰਟੇ ਜਿਹੜੀ ਆ ਉਹ ਪੁੱਛਗਿੱਛ ਕੀਤੀ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਵਾਲ ਇਹ ਵੀ ਖੜੇ ਹੁੰਦੇ ਨੇ ਕਿ ਆਖਰ ਵੀਹ ਸੌ ਬਾਈ ਦੇ ਵਿੱਚ ਜਨਵਰੀ ਵੀਹ ਸੌ ਬਾਈ ਨੂੰ ਇਹ ਮੁਕੱਦਮਾ ਦਰਜ ਹੋਇਆ, ਉਸ ਤੋਂ ਬਾਅਦ ਸੂਬੇ ਵਿੱਚ aam aadmi party ਦੀ ਸਰਕਾਰ ਬਣ ਚੁੱਕੀ ਸੀ ਤੇ ਇਸ ਕੇਸ ਤੇ ਅੱਗੇ ਤਫਤੀਸ਼ ਕਿਉਂ ਨਹੀਂ ਹੋਈ? ਅਚਾਨਕ ਪੌਣੇ ਚਾਰ ਸਾਲ ਬਾਅਦ ਐਫ ਆਈ ਆਰ ਫਰੋਲੀ ਜਾਂਦੀ, ਉਸ ਦੇ ਤਹਿਤ ਫਿਰ ਬਿਕਰਮ ਸਿੰਘ ਮਜੀਠੀਆ ਹੋਣਾ ਕੋਲ ਜਾ ਕੇ ਨਿਊ ਨਾਭਾ ਜੇਲ੍ਹ ਦੇ ਵਿੱਚ ਜਾ ਕੇ ਪੁੱਛਗਿੱਛ ਕੀਤੀ ਜਾ ਰਹੀ ਆ ਤੇ ਚਰਚਾ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇਸ ਜਿਹੜਾ ਰਿਕਾਰਡ ਚੋਰੀ ਹੋਇਆ ਮਜੀਠਾ ਸਬ ਤਹਿਸੀਲ ਦੇ ਵਿੱਚ, ਉਸ ਸਿਲਸਿਲੇ ਦੇ ਵਿੱਚ ਵੀ ਬਿਕਰਮ ਸਿੰਘ ਮਜੀਠੀਆ ਨੂੰ ਨਾਮਜ਼ਦ ਕੀਤਾ ਜਾ ਸਕਦਾ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਖਿਲਾਫ ਪਹਿਲਾਂ ਵੀ ਕੇਸ ਦਰਜ ਨੇ, ਇੱਕ ਐਨ ਡੀ ਪੀ ਐਸ ਐਕਟ ਤਹਿਤ ਜਿਹੜਾ ਦਸੰਬਰ ਵੀਹ ਸੌ ਇੱਕੀ ਦੇ ਵਿੱਚ ਕੇਸ ਰਜਿਸਟਰਡ ਹੋਇਆ ਸੀ, ਫਿਰ ਮਜੀਠਾ ਦੇ ਵਿੱਚ ਰਿਕਾਰਡ ਚੋਰੀ ਹੋ ਜਾਂਦਾ, ਉਹ ਜ਼ਮੀਨ ਜਿਹੜੀ ਦੱਸਿਆ ਜਾ ਰਿਹਾ ਕਿ ਗਨੀਵ ਕੌਰ ਮਜੀਠੀਆ ਨੇ ਖਰੀਦੀ ਸੀ, ਉਹ ਰਿਕਾਰਡ ਤਹਿਸੀਲ ਚੋਂ ਗਾਇਬ ਹੋ ਜਾਂਦਾ ਤੇ ਫਿਰ ਉਹ ਚਾਰ ਜਨਵਰੀ ਵੀਹ ਸੌ ਬਾਈ ਨੂੰ ਇੱਕ ਹੋਰ ਕੇਸ ਰਜਿਸਟਰਡ ਹੋ ਜਾਂਦਾ, ਜਿਹਦੇ 'ਚ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕੇਸ ਰਜਿਸਟਰਡ ਕੀਤਾ ਜਾਂਦਾ ਤੇ ਮੰਨਿਆ ਜਾ ਰਿਹਾ ਕਿ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਜਾ ਸਕਦਾ। ਔਰ ਦੂਜਾ, ਜਿੱਦਣ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਨ ਵਾਸਤੇ ਪੰਜਾਬ ਜਿਹੜੇ ਵਿਜੀਲੈਂਸ ਬਿਊਰੋ ਦੀ ਐਸਆਈਟੀ ਜਾਂਦੀ ਆ, ਉਹਦੇ ਨੂੰ ਲੈ ਕੇ ਵੀ ਸ਼ਿਕਾਇਤ ਹੋਈ ਸੀ ਕਿ ਬਿਕਰਮ ਸਿੰਘ ਮਜੀਠੀਆ ਨੇ ਵਧੀਕੀ ਕੀਤੀ ਆ ਔਰ ਸਰਕਾਰੀ ਕੰਮਕਾਜ ਦੇ ਵਿੱਚ ਵਿਘਨ ਪਾਇਆ, ਉਹ ਵੀ ਕੇਸ ਕਹਿੰਦੇ ਰਜਿਸਟਰਡ ਹੋ ਚੁੱਕਾ। ਔਰ ਇੱਕ ਖੰਨੇ ਦਾ ਜਿਹੜਾ ਨੌਜਵਾਨ ਜਿਹੜਾ ਦੱਸਿਆ ਜਾ ਰਿਹਾ ਕਿ ਉਹ ਕੈਨੇਡਾ ਭੱਜ ਗਿਆ, ਉਹਦੀ ਜਿਹੜੀ ਸਿਮ ਆ ਕਹਿੰਦੇ ਉਹ ਵੀ ਸਰਕਾਰ ਕਹਿ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਵਰਤਦੇ ਰਹੇ ਨੇ, ਉਹ ਵੀ ਕੇਸ ਕਹਿੰਦੇ ਰਜਿਸਟਰਡ ਹੋਇਆ ਪਿਆ। ਇੱਕ ਕਹਿ ਰਹੇ ਕਿ ਪਟਿਆਲੇ ਦੇ ਵਿੱਚ ਵੀ ਜਿਹੜੇ ਨੇ ਅਕਾਲੀ ਦਲ ਦੇ ਲੋਕ ਦੱਸਦੇ ਨੇ ਕਿ ਉਹ ਵੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੇਸ ਦਰਜ ਕਰਕੇ ਸਰਕਾਰ ਬੈਠੀ ਹੈ ਕਿ ਲੋੜ ਪੈਣ ਤੇ ਜਦੋਂ ਵੀ ਕਿਸੇ ਕੇਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲਦੀ ਹੈ ਤੇ ਫਿਰ ਨਾਲ ਦੀ ਨਾਲ ਦੂਜੇ ਕੇਸ ਦੇ ਵਿੱਚ ਵੀ ਉਹਨੂੰ ਅਰੈਸਟ ਕੀਤਾ ਜਾ ਸਕਦਾ। ਲੇਕਿਨ ਜਿਹੜੀ ਐਫ ਆਈ ਆਰ ਜਿਹੜੀ ਆ ਮਜੀਠਾ ਦੇ ਵਿੱਚ ਰਿਕਾਰਡ ਚੋਰੀ ਹੋਇਆ ਸੀ, ਜਿਹਦੇ ਵਿੱਚ ਇੱਕ ਸ਼ਿਕਾਇਤਕਰਤਾ ਕੌਣ ਆ ਔਰ ਜ਼ਮੀਨ ਕਿਹਦੇ ਕਿਹਦੇ ਕੋਲ ਖਰੀਦੀ ਗਈ ਸੀ ਤੇ ਕਿਸ ਨੇ ਲਈ ਸੀ, ਉਹ ਐਫ ਆਈ ਆਰ ਜਿਹੜੀ ਆ ਹੁਣ ਜਿਹੜੀ ਆ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤੇ ਵਾਇਰਲ ਉਦੋਂ ਹੋਈ ਹੈ ਜਦੋਂ ਬੀਤੇ ਦਿਨ ਐਸ I T ਦੇ ਮੁਖੀ ਵਰੁਣ ਸ਼ਰਮਾ ਹੁਣੀ ਆਪਣੇ ਦੋ ਸਾਥੀਆਂ ਦੇ ਨਾਲ ਜਾ ਕੇ ਢਾਈ ਘੰਟੇ ਬਿਕਰਮ ਸਿੰਘ ਮਜੀਠੀਆ ਕੋਲੋਂ ਪੁੱਛਗਿੱਛ ਕਰਦੇ ਨੇ ਤੇ ਉਸ ਤੋਂ ਬਾਅਦ ਇਹ ਐਫ ਆਈ ਆਰ ਵੀ ਜਿਹੜੀ ਆ ਉਹ ਵਾਇਰਲ ਹੋ ਜਾਂਦੀ ਹੈ ਤੇ ਉਹਦੇ 'ਚ ਜਿਹੜੀ F I R the copy ਉਹਦੇ 'ਚ ਅਸੀਂ ਪੜ੍ਹ ਕੇ ਸੁਣਾਇਆ ਹੈਗਾ ਕਿ ਜ਼ਮੀਨ ਕਿਸ ਨੇ ਖਰੀਦੀ, ਕਿਸ ਤੋਂ ਖਰੀਦੀ ਤੇ ਕਿੰਨੇ ਲੱਖ ਦੇ ਵਿੱਚ ਖਰੀਦੀ ਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।